ਨੂੰ ਤੁਹਾਡਾ ਸਵਾਗਤ ਹੈ ਮੇਰੇ ਯੂਟਿਊਬ ਚੈਨਲ ਤੇ। ਤੇ ਦੋਸਤੋ, I hope ਤੁਸੀਂ ਸਾਰੇ ਠੀਕ ਠਾਕ ਹੋਗੇ। ਤੇ ਦੋਸਤੋ, ਇੱਧਰ ਤੁਸੀਂ ਦੇਖ ਸਕਦੇ ਆ ਨਵਾਂ ਜਿਹੜਾ ਅਰਜੁਨ ਟਰੈਕਟਰ, ਅਰਜੁਨ ਦੀ ਸਾਡੀ ਪੁਰਾਣੀ ਪਿਛਲੀ ਵੀਡੀਓ ਦੇਖੀ ਹੋਗੀ ਚ
रहा नहीं जाता, तड़प ही ऐसी है ना। नहीं नहीं, it's okay, it's okay, it's okay.
ਨਹੀਂ, ਤੜਪ ਨਹੀਂ, ਤੜਪ ਨਹੀਂ।
ਨਵਾਂ ਟਰੈਕਟਰ ਦਾ ਅਰਜੁਨ ਅਰਜਨ ਛੇ ਛੇ ਸੌ ਪੰਜ ਟੀ ਆਈ। ਉਹਨਾਂ ਨੂੰ ਉਹਨਾਂ ਨੂੰ ਕਿਸੇ ਦਾ ਪਤਾ ਹੋਣਾ ਹੈ। ਤੇ ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ ਤੇ ਉਹ ਗਾਇਸ ਜਾ ਕੇ ਦੇਖ ਸਕਦੇ ਆ। ਤੇ ਗਾਇਸ, ਇੱਧਰ ਤੁਸੀਂ ਦੇਖ ਸਕਦੇ ਹੋ ਗਾਇਸ, ਇੱਧਰ ਘਾਹ ਲਾਇਆ ਪਿਆ ਇੱਧਰ। ਤੇ ਤੇ ਇੱਧਰ ਗਾਇਸ ਆਪਣਾ ਇੱਧਰ ਸਾਡੀਆਂ ਮਸ਼ੀਨਾਂ ਮਸ਼ੀਨਾਂ ਲੱਗੀਆਂ। ਤੇ ਉੱਤੇ ਗਾਇਸ ਤੁਸੀਂ ਮੌਸਮ ਨੂੰ ਦੇਖ ਸਕਦੇ ਮੈਂ ਗਾਇਸ ਥੋੜ੍ਹੀ ਦੇਰ ਪਹਿਲਾਂ ਗਾਇਸ ਬਾਰਿਸ਼ ਹੋ ਗਈ ਹਟੀ ਆ। ਤੇ ਉਧਰ ਗਾਇਸ ਮੇਰਾ ਸਾਈਕਲ ਖੜਾ ਹੈ। ਤੇ ਉਹ ਗਾਇਸ ਮੰਜੀ ਤੇ ਸਾਡੇ ਪਿਛਲੇ ਟਰੈਕਟਰ ਦਾ ਜਿਹੜਾ ਹੈ ਪਿਛਲਾ ਅਰਜਨ ਡੈਕ ਪਿਆ ਉਧਰ। ਸੋ ਮੈਂ ਤੁਹਾਨੂੰ ਦਿਖਾਉਂਦਾ ਸਾਡੀ ਗਰਮੀ ਦੀ ਸਬਜ਼ੀਆਂ। ਸਭ ਤੋਂ ਸਭ ਤੋਂ ਪਹਿਲਾਂ ਪਹਿਲਾਂ ਕਸਤੀ ਦੇਖੋ, ਸਾਡੇ ਇੱਥੇ ਸ਼ਿਮਲਾ ਮਿਰਚ ਜਿਹੜੀ ਲੱਗੀ, ਸ਼ਿਮਲਾ ਮਿਰਚ। ਇਹ ਦੇਖੋ, ਸਾਰੇ ਸ਼ਿਮਲਾ ਮਿਰਚ ਲੱਗੀਆਂ ਹੋਈਆਂ ਇੱਥੇ। ਤੇ ਉਸ ਤੋਂ ਬਾਅਦ ਗਾਇਸ ਤੁਹਾਨੂੰ ਮੈਂ ਦਿਖਾਉਂਦਾ ਗਾਇਸ ਇੱਧਰ ਟਮਾਟੋ, ਜਿਹੜੇ ਸਾਡੇ ਟਮਾਟੋ ਲੱਗੇ ਆ। ਤੇ ਜਿਹੜੇ ਗਾਇਸ ਗ੍ਰੀਨ ਆ ਤੇ ਪੱਕੇ ਨਹੀਂ ਆ। ਤੇ ਜਦੋਂ ਪੱਕ ਗਏ ਤੇ ਰੈੱਡ ਹੋ ਜਾਣਗੇ, ਉਦੋਂ ਤੁਹਾਨੂੰ ਬਾਅਦ ਦਿਖਾਊਂਗਾ। ਤੇ ਇੱਧਰ ਗਾਇਸ ਸਾਡੀਆਂ ਬੋਟਲ ਗੋਡ ਲੱਗੀਆਂ, ਬੋਟਲ ਗੋਡ। ਤੇ ਇੱਧਰ ਗਾਇਸ ਤੁਸੀਂ ਵੈਜੀਟੇਬਲ ਦੇਖ ਸਕਦੇ ਇੱਕ। ਉਧਰ ਗਾਇਸ ਤੁਸੀਂ ਦੇਖ ਸਕਦੇ ਪਾਪਾ ਟਰੈਕਟਰ ਤੇ ਚੜ੍ਹ ਕੇ ਪਾਪਾ ਟਰੈਕਟਰ ਤੇ ਆਉਂਦੇ ਆ। ਤੇ ਉਧਰ ਗਾਇਸ ਤੈਨੂੰ ਮੈਂ ਉੱਥੇ ਦਿਖਾਉਣ ਲੱਗਾ ਸਾਡਾ ਜਿਹੜਾ ਹਵਾ ਦੇ ਕਾਰਨ ਗਾਇਸ ਜਿਹੜਾ ਇੱਥੇ ਇੱਕ ਦਰਖ ਇੱਥੇ ਬੂਟਾ ਲੱਗਾ ਸੀ, ਉਹ ਡਿੱਗ ਸੀ ਇੱਥੇ ਜਿਹੜਾ ਜਿਹੜਾ ਡਿੱਗਿਆ।
ਤੇ ਦੋਸਤੋ, ਅੱਜ ਅਸੀਂ ਜਾਣਦੇ ਬਾਬਾ ਬੁੱਢੇ ਕੋਲ ਗੈਸ। ਅੱਜ ਹੈ ਸੰਡੇ ਤੇ ਇਹ ਤੁਸੀਂ ਦੇਖ ਸਕਦੇ ਗੱਡੀ ਅਸੀਂ ਬਾਹਰ ਕੱਢੀ ਆ। ਤੇ ਪਾਪਾ ਜਿਹੜੇ ਪਾਪਾ ਜਿਹੜੇ ਗੱਡੀ ਤੇ ਕੱਪੜੇ ਮਾਰਦੇ ਆ।
ਏਦਾਂ ਲੈ ਲਿਆ ਕੇ ਸਾਫ਼ ਕਰਨਾ ਹੁੰਦਾ।
ਹੈਂ? ਹੂੰ ਬਾਕੀ
ਆਣ ਕੇ ਬਣਾਉਣਾ।
ਲੱਗੇ ਆ।
वाह क्या सीन है।
Oh my God!
ਪਾ- ਹੁਣ ਗਾਇਸ ਅਸੀਂ ਜਾਣ ਅਸੀਂ ਬਾਬਾ ਬੁੱਢੇ ਸਾਹਿਬ ਤੋਂ ਮੱਥਾ ਟੇਕ ਕੇ ਆ ਚੁੱਕੇ ਆ। ਹੁਣ ਗਾਇਸ ਤਾਂ ਅਸੀਂ ਜਾਣ ਤੇ ਕਰਨ ਨੂੰ ਪਾਪਾ ਕਹਿੰਦੇ ਨੂੰ ਉਹ ਤੇ ਰਸਤੇ ਤੇ ਉਤਾਰਤੇ ਅਸੀਂ। ਠੀਕ ਹੈ, ਇੱਧਰ ਸਾਡੀ ਵਾਕ ਹੋ ਜਾਂਦੀ ਇਸ ਤਰ੍ਹਾਂ। ਤੇ ਉਧਰ ਕਾ ਤੁਸੀਂ ਦੇਖ ਸਕਦੇ ਉੱਤੇ ਅੱਗੇ ਤੂੜੀ ਤੂੜੀ ਬਣਦੀ ਤੇ।